ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਸੁਹੇਲਾ ਘੋੜਾ ਸਾਹਿਬ, ਗੁਰਦੁਆਰਾ ਤ੍ਰਿਵੈਣੀ ਸਾਹਿਬ, ਗੁਰਦੁਆਰਾ ਸ੍ਰੀ ਪੌੜ ਸਾਹਿਬ ਅਤੇ ਅਤੇ ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ। ਆਓ ਦੋਸਤੋ, ਅਸੀਂ ਸ੍ਰੀ ਆਨੰਦਪੁਰ ਸਾਹਿਬ ਤੋਂ ਚੱਲਦੇ ਹਾਂ ਅੱਜ ਇਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਨ। ਸ੍ਰੀ ਆਨੰਦਪੁਰ ਸਾਹਿਬ ਤੋਂ ਗੰਗੂਵਾਲ ਚਾਰ ਕਿਲੋਮੀਟਰ ਦੀ ਦੂਰੀ ਤੇ ਹੈ। ਅਸੀਂ ਯਾਤਰਾ ਕਰਾਂਗੇ ਅੱਜ ਇਹਨਾਂ ਗੁਰਦੁਆਰਾ ਸਾਹਿਬਾਨ ਦੀ। ਗੰਗੂਵਾਲ ਤੋਂ ਰਾਈਟ ਹੈਂਡ ਕਰਾਂਗੇ ਟਰਨ। ਆਨੰਦਪੁਰ ਸਾਹਿਬ ਨੰਗਲ ਰੋਡ ਤੇ ਗੰਗੂਵਾਲ ਇੱਕ ਕਸਬਾ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਵੀ ਇੱਥੋਂ ਜਾਣਦੇ ਹਾਂ। ਅਸੀਂ ਚੱਲਾਂਗੇ ਪਹਿਲਾਂ ਪੰਜਾਬ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਸੁਹੇਲਾ ਘੋੜਾ। ਇਹ ਟਰਾਲੀ ਤੇ ਕੁਝ ਯਾਤਰੀ ਯਾਤਰਾ ਕਰਨ ਜਾ ਰਹੇ ਹਨ। ਭਾਖੜਾ ਦੀਆਂ ਵੱਡੀਆਂ ਨਹਿਰਾਂ ਪਾਰ ਕਰਨ ਤੋਂ ਬਾਅਦ ਵਿੱਚ ਲਗਭਗ ਸਾਢੇ ਤਿੰਨ ਕਿਲੋਮੀਟਰ ਦੀ ਦੂਰੀ ਤੇ ਅਸੀਂ ਗੁਰਦੁਆਰਾ ਸਾਹਿਬ ਸੁਹੇਲਾ ਘੋੜਾ ਪਹੁੰਚਾਂਗੇ। ਇਹਨਾਂ ਨਹਿਰਾਂ ਦੇ ਨਾਲ-ਨਾਲ ਚੱਲਦੇ ਹਾਂ ਅਤੇ ਪਹੁੰਚ ਜਾਂਦੇ ਹਾਂ ਗੁਰਦੁਆਰਾ ਸੁਹੇਲਾ ਘੋੜਾ ਸਾਹਿਬ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ ਦਾ ਇਹ ਇਤਿਹਾਸਕ ਸਥਾਨ ਹੈ, ਜੋ ਗੁਰਦੁਆਰਾ ਸੁਹੇਲਾ ਘੋੜਾ ਸਾਹਿਬ ਜੀ ਦੇ ਨਾਂ ਨਾਲ ਪ੍ਰਸਿੱਧ ਹੈ। ਇਤਿਹਾਸ ਮੁਤਾਬਕ ਕਾਬਲ ਦਾ ਰਹਿਣ ਵਾਲਾ ਸਿੱਖ ਕਰੋੜੀ ਮੱਲ ਸਤਿਗੁਰਾਂ ਦਾ ਬਹੁਤ ਸ਼ਰਧਾਲੂ ਸੀ। ਸੰਮਤ ਸੋਲਾਂ ਸੌ ਪੈਂਤੀ ਵਿੱਚ ਉਸ ਵੱਲੋਂ ਛੇਵੇਂ ਪਾਤਸ਼ਾਹ ਜੀ ਨੂੰ ਦੋ ਘੋੜੇ ਭੇਟ ਕੀਤੇ। ਸਤਿਗੁਰਾਂ ਨੇ ਉਹਨਾਂ ਦੇ ਨਾਮ ਜਾਨ ਭਾਈ ਅਤੇ ਸੁਹੇਲਾ ਘੋੜਾ ਰੱਖਿਆ। ਮਾਤਾ ਸੁਲੱਖਣੀ ਨੂੰ ਪੁੱਤਰਾਂ ਦਾ ਵਰ ਦੇਣ ਸਮੇਂ ਸਤਿਗੁਰੂ ਸੁਹੇਲੇ ਘੋੜੇ ਤੇ ਹੀ ਸਵਾਰ ਸਨ। ਕਰਤਾਰਪੁਰ ਦੀ ਜੰਗ ਲੜਦਿਆਂ ਸੁਹੇਲਾ ਜ਼ਖਮੀ ਹੋ ਗਿਆ। ਜੰਗ ਜਿੱਤਣ ਤੋਂ ਬਾਅਦ ਗੁਰੂ ਜੀ ਕੀਰਤਪੁਰ ਸਾਹਿਬ ਜਾ ਰਹੇ ਸਨ ਤਾਂ ਰਸਤੇ ਵਿੱਚ ਸੁਹੇਲੇ ਘੋੜੇ ਨੇ ਇਸ ਪਵਿੱਤਰ ਸਥਾਨ ਤੇ ਸਰੀਰ ਛੱਡ ਦਿੱਤਾ। ਘੋੜੇ ਨੂੰ ਅਨੇਕਾਂ ਗੋਲੀਆਂ ਲੱਗੀਆਂ ਸਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੁਝ ਸਿੱਖਾਂ ਨਾਲ ਅਰਦਾਸਾ ਸੋਧ ਕੇ ਆਪਣੇ ਹੱਥੀਂ ਸੁਹੇਲੇ ਘੋੜੇ ਦਾ ਸੰਸਕਾਰ ਇਸ ਸਥਾਨ ਤੇ ਕੀਤਾ। ਇਸ ਸਥਾਨ ਤੇ ਪਵਿੱਤਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਅਤੇ ਸੁੰਦਰ ਪਾਲਕੀ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ।
ਦਰਸ਼ਨ ਕਰ ਰਹੇ ਹਾਂ ਗੁਰਦੁਆਰਾ 'ਸੁਹੇਲਾ ਘੋੜਾ ਸਾਹਿਬ' ਦੇ। ਦੋਸਤੋ, ਇੱਥੋਂ ਅੱਗੇ ਚੱਲਦੇ ਹਾਂ ਤਾਂ ਪੰਜਾਬ ਦਾ ਬਾਰਡਰ ਸਮਾਪਤ ਹੁੰਦਾ ਹੈ ਅਤੇ ਹਿਮਾਚਲ ਦੀ ਹੱਦ ਸ਼ੁਰੂ ਹੁੰਦੀ ਹੈ। ਹਿਮਾਚਲ ਪ੍ਰਦੇਸ਼ ਦਾ ਇੱਥੇ ਇਹ ਟੋਲ ਬੈਰੀਅਰ ਹੈ। ਸਾਨੂੰ ਇੱਥੇ ਸੱਠ ਰੁਪਏ ਟੋਲ ਬੈਰੀਅਰ ਦੇ ਕੇ ਅੱਗੇ ਹਿਮਾਚਲ ਵੱਲ ਵਧਣਾ ਹੋਵੇਗਾ ਅਤੇ ਅਸੀਂ ਚੱਲਦੇ ਹਾਂ ਆਪਣੀ ਅਗਲੇਰੀ ਯਾਤਰਾ ਤੇ। ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ 'ਤ੍ਰਿਵੇਣੀ ਸਾਹਿਬ'। ਬਹੁਤ ਹੀ ਖੂਬਸੂਰਤ ਅਲੌਕਿਕ ਨਜ਼ਾਰਾ ਹੈ। ਖੂਬਸੂਰਤ ਪਹਾੜਾਂ ਦੇ ਵਿੱਚ ਆਹਮੋ ਸਾਹਮਣੇ ਗੁਰਦੁਆਰਾ ਗੁਰੂ ਕਾ ਲਾਹੌਰ ਅਤੇ ਗੁਰਦੁਆਰਾ 'ਤ੍ਰਿਵੇਣੀ ਸਾਹਿਬ'। ਆਓ ਪਹਿਲਾਂ ਕਰਾਂਗੇ ਗੁਰਦੁਆਰਾ 'ਤ੍ਰਿਵੇਣੀ ਸਾਹਿਬ' ਦੇ ਦਰਸ਼ਨ ਅਤੇ ਜਾਣਾਂਗੇ ਇੱਥੋਂ ਦਾ ਇਤਿਹਾਸ।
ਜੋਨ ਪਰਮਾ ਪੀਵਤ ਬਹੁੜ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਜੀ 'ਤ੍ਰਿਵੇਣੀ ਸਾਹਿਬ' ਗੁਰਦੁਆਰਾ ਸਾਹਿਬ। ਇਥੋਂ ਦਾ ਇਤਿਹਾਸ ਇਸ ਪ੍ਰਕਾਰ ਹੈ ਕਿ ਸੰਗਤਾਂ ਦੀ ਬੇਨਤੀ ਕਰਨ ਤੇ ਜਦ ਇਸ ਇਲਾਕੇ ਵਿੱਚ ਪਾਣੀ ਦੀ ਬਹੁਤ ਘਾਟ ਸੀ ਤਾਂ ਗੁਰੂ ਸਾਹਿਬ ਨੇ ਇਸ ਜਗ੍ਹਾ ਤੇ ਕਿਰਪਾ ਵਰਸ਼ਾ ਮਾਰ ਕੇ ਪਾਣੀ ਦੀਆਂ ਤਿੰਨ ਧਾਰਾਂ ਪ੍ਰਗਟ ਕੀਤੀਆਂ। ਇਸ ਕਰਕੇ ਇਸ ਸਥਾਨ ਦਾ ਨਾਂ 'ਤ੍ਰਿਵੇਣੀ ਸਾਹਿਬ' ਪਿਆ। ਆਓ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਕੋਟ ਮਨੋਰਥ ਆਵੇ ਹਾਥ, ਜਮ ਮਾਰਗ ਕੇ ਸੰਗੀ ਪਾਥ, ਜਮ ਮਾਰਗ ਕੇ ਸੰਗੀ ਪਾਥ। ਜੋ ਸਿਮਰੈ ਤਿਸ ਕੀ ਗਤ ਹੋਵੇ, ਜੋ ਸਿਮਰੈ ਤਿਸ ਕੀ ਗਤ ਹੋਵੇ। ਪੀਵਤ ਬਹੁੜ ਨਾ ਜੋਨ ਪਰਮਾ, ਪੀਵਤ ਬਹੁੜ ਨਾ ਜੋਨ ਪਰਮਾ। ਗੰਗਾ ਜਲ ਗੁਰ ਗੋਬਿੰਦ ਨਾਮ, ਗੰਗਾ ਜਲ ਗੁਰ ਗੋਬਿੰਦ ਨਾਮ। ਪੂਜਾ ਜਾਪ ਤਾਪ ਇਸਨਾਨ ਸਿਮਰਤ ਨਾਮ
ਗੁਰਦੁਆਰਾ 'ਤ੍ਰਿਵੈਣੀ ਸਾਹਿਬ' ਦੇ ਸਾਹਮਣੇ ਹੀ ਇਹ ਸੁੰਦਰ ਗੁਰਦੁਆਰਾ ਗੁਰੂ ਕਾ ਲਾਹੌਰ ਹੈ ਅਤੇ ਇਸ ਦੇ ਨਾਲ ਹੀ ਗੁਰਦੁਆਰਾ ਪੌੜ ਸਾਹਿਬ।
ਪਾਏ ਨਹਿ
ਇਤਿਹਾਸ ਮੁਤਾਬਕ ਦਸਵੇਂ ਗੁਰੂ ਸਾਹਿਬਾਨ ਦੇ ਘੋੜੇ ਨੇ ਧਰਤੀ ਤੇ ਆਪਣਾ ਪੌੜ ਮਾਰਿਆ ਅਤੇ ਇੱਥੇ ਇੱਕ ਪਾਣੀ ਦਾ ਚਸ਼ਮਾ ਫੁੱਟਿਆ। ਇਸ ਤੋਂ ਹੀ ਇਸ ਗੁਰਦੁਆਰੇ ਦਾ ਨਾਂ ਪੌੜ ਸਾਹਿਬ ਪਿਆ। ਪੌੜ ਸਾਹਿਬ ਦੇ ਚਸ਼ਮੇ ਦਾ ਪਾਣੀ ਖਾਰਾ ਹੈ।
ਗੁਰ ਗੋਬਿੰਦ ਨਾਮ ਗੰਗਾ
ਇੱਥੋਂ ਅੱਗੇ ਚੱਲਦੇ ਹਾਂ ਗੁਰਦੁਆਰਾ ਗੁਰੂ ਕਾ ਲਾਹੌਰ। ਹਿਮਾਚਲ ਪ੍ਰਦੇਸ਼ ਦੀਆਂ ਖੂਬਸੂਰਤ ਪਹਾੜੀਆਂ ਵਿੱਚ ਇਹ ਖੂਬਸੂਰਤ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਦਾ ਇਤਿਹਾਸ ਇਸ ਪ੍ਰਕਾਰ ਹੈ ਕਿ ਲਾਹੌਰ ਨਿਵਾਸੀ ਭਾਈ ਹਰਜਸ ਜੀ ਦੀ ਸੁਪੁੱਤਰੀ ਮਾਤਾ ਜੀਤ ਕੌਰ ਜੀ ਦਾ ਆਨੰਦ ਕਾਰਜ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਤੇਈ ਹਾੜ ਸੰਮਤ ਸਤਾਰਾਂ ਸੌ ਚੌਂਤੀ ਨੂੰ ਇਸ ਸਥਾਨ ਤੇ ਹੋਇਆ। ਇਸ ਸਥਾਨ ਦਾ ਨਾਮ ਗੁਰੂ ਜੀ ਨੇ ਆਪ ਗੁਰੂ ਕਾ ਲਾਹੌਰ ਰੱਖਿਆ। ਹਰ ਸਾਲ ਸਤਿਗੁਰਾਂ ਦੇ ਵਿਆਹ ਪੁਰਬ ਨੂੰ ਬਸੰਤ ਪੰਚਮੀ ਵਾਲੇ ਦਿਨ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਹਿਮਾਚਲ ਦੀਆਂ ਖੂਬਸੂਰਤ ਪਹਾੜੀਆਂ ਵਿੱਚ ਇਹ ਗੁਰਦੁਆਰਾ ਬਹੁਤ ਹੀ ਰਮਣੀਕ ਸਥਾਨ ਤੇ ਸੁਸ਼ੋਭਿਤ ਹੈ। ਅੰਦਰ ਕਰਦੇ ਹਾਂ ਦਰਸ਼ਨ। ਸੁੰਦਰ ਪਾਲਕੀ ਸਾਹਿਬ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਹਨ। ਗੁਰਦੁਆਰਾ ਸਾਹਿਬ ਦੇ ਹੇਠਾਂ ਲੰਗਰ ਹਾਲ ਵਾਲੇ ਪਾਸੇ ਇਹ ਬੋਲੀ ਸਾਹਿਬ ਹੈ। ਗੁਰੂ ਦਸਵੇਂ ਪਾਤਸ਼ਾਹ ਜੀ ਨੇ ਇੱਕ ਧੋਬੀ ਦੀ ਮੰਗ ਨੂੰ ਸਵੀਕਾਰ ਕਰ ਤੀਰ ਮਾਰ ਕੇ ਧਰਤੀ ਵਿੱਚੋਂ ਨਿਰਮਲ ਜਲ ਦੀ ਧਾਰਾ ਬਖਸ਼ਿਸ਼ ਕੀਤੀ। ਇਹ ਸਥਾਨ ਲੰਗਰ ਹਾਲ ਦੇ ਨੇੜੇ ਬੌਲੀ ਸਾਹਿਬ ਵਜੋਂ ਜਾਣਿਆ ਜਾਂਦਾ ਹੈ।
ਕੀਆ ਵਿਚਾਰ ਬਿਨ ਹਰ
ਇਸ ਉਪਰੰਤ ਚੱਲਦੇ ਹਾਂ ਗੁਰੂ ਕਾ ਲੰਗਰ ਹਾਲ ਵਿੱਚ।
ਹਰ ਨਾਮ ਮਿਥਿਆ ਸਭ ਸ਼ਾਹ ਜੋ ਸੇ
ਇਹ ਲੰਗਰ ਹਾਲ ਦੀ ਇਮਾਰਤ ਹੈ।
ਤਿਸ ਕੀ ਗਤ
ਸੰਗਤਾਂ ਇਸ ਸਥਾਨ ਤੇ ਬੈਠ ਕੇ ਲੰਗਰ ਪ੍ਰਸ਼ਾਦਾ ਛਕਦੀਆਂ ਅਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦੀਆਂ। ਸੰਗਤ ਜੀ, ਅਸੀਂ ਤੁਹਾਨੂੰ ਦਰਸ਼ਨ ਕਰਾਏ ਗੁਰਦੁਆਰਾ 'ਸੁਹੇਲਾ ਘੋੜਾ।
ਗੁਰਦੁਆਰਾ ਤ੍ਰਿਵੇਣੀ ਸਾਹਿਬ, ਗੁਰਦੁਆਰਾ ਪੌੜ ਸਾਹਿਬ, ਗੁਰਦੁਆਰਾ ਗੁਰੂ ਕਾ ਲਾਹੌਰ ਅਤੇ ਬੌਲੀ ਸਾਹਿਬ ਦੇ। ਤੁਹਾਨੂੰ ਸਾਡਾ ਇਹ ਉਪਰਾਲਾ ਕਿਹੋ ਜਿਹਾ ਲੱਗਾ, ਸਾਡੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਅਸੀਂ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਵਾਸਤੇ ਇਹੋ ਜਿਹੀਆਂ ਧਾਰਮਿਕ ਇਤਿਹਾਸਕ ਵੀਡੀਓ।
ਗੁਰ ਗੋਬਿੰਦ ਨਾਮ ਗੰਗਾ ਜਲ।
ਅਸੀਂ ਗੁਰੂ ਘਰ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਵਾਪਸ ਚੱਲ ਪਏ ਹਾਂ।
ਜੋ ਸਿਮਰੈ
ਤੁਸੀਂ ਵੀ ਇਹਨਾਂ ਧਾਰਮਿਕ ਸਥਾਨਾਂ ਤੇ ਦਰਸ਼ਨ ਕਰਕੇ
ਕੀ ਗਤ ਹੋਵੇ,
ਆਪਣੇ ਜੀਵਨ ਨੂੰ ਸਫਲ ਬਣਾਓ।
ਸਿਮਰੈ
ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਇਹੋ ਜਿਹੀ ਕੋਈ ਧਾਰਮਿਕ ਵੀਡੀਓ।
ਪੀਵਤ
ਤਦ ਤੱਕ ਲਈ ਧੰਨਵਾਦ।
ਜੋਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਵਤ।